ਦੋਸਤੋ, ਜ਼ਿੰਦਗੀ ਜਿਉਣ ਪ੍ਰਤੀ ਦੂਰ ਦ੍ਰਿਸ਼ਟੀ ਨਾ ਹੋਵੇ ਤਾਂ ਮਨੁੱਖ ਰਾਹ ਰਸਤੇ ਤੋਂ ਭਟਕ ਜਾਂਦਾ। ਤਰਕਸ਼ੀਲ ਸੁਸਾਇਟੀ ਪੰਜਾਬ ਪਿਛਲੇ ਲੰਬੇ ਸਮੇਂ ਤੋਂ ਆਪਣੇ ਉਪਰਾਲਿਆਂ ਨਾਲ ਜ਼ਿੰਦਗੀ ਦੀਆਂ ਗੁੰਝਲਾਂ ਨੂੰ ਸੁਲਝਾਉਣ ਵਿੱਚ ਜੁਟੀ ਹੋਈ ਹੈ ਅਤੇ ਜ਼ਿੰਦਗੀ ਨੂੰ ਨਵੀਂ ਦਿਸ਼ਾ ਪ੍ਰਦਾਨ ਕਰਨ ਦੇ ਅਜਿਹੇ ਉੱਦਮ ਸਬਕ ਤੇ ਪ੍ਰੇਰਨਾ ਦਾ ਸਬੱਬ ਵੀ ਬਣਦੇ ਨੇ। ਅਸੀਂ ਕਾਫੀ ਸਮਾਂ ਪਹਿਲਾਂ ਅਬੋਹਰ ਇਕਾਈ ਦੇ ਮੈਂਬਰ ਡਾਕਟਰ ਰਵਿੰਦਰ ਦੇ ਮੈਡੀਕਲ ਸਟੋਰ ਤੇ ਲੱਗੇ ਨਵੇਂ ਸਾਲ ਦੇ ਤਰਕਸ਼ੀਲ ਕੈਲੰਡਰ ਨੂੰ ਵੇਖ ਦਵਾਈ ਲੈਣ ਆਏ ਇੱਕ ਨੌਜਵਾਨ ਨੂੰ ਪੁੱਛਿਆ, ਡਾਕਟਰ ਸਾਹਿਬ, ਇਹ ਤਰਕਸ਼ੀਲ ਸੁਸਾਇਟੀ ਵਾਲੇ ਕੀ ਕੰਮ ਕਰਦੇ ਹਨ? ਰਵਿੰਦਰ ਨੇ ਉਸ ਨੂੰ ਦੱਸਿਆ ਕਿ ਸੁਸਾਇਟੀ ਲੋਕਾਂ ਵਿੱਚ ਵਿਗਿਆਨਕ ਦ੍ਰਿਸ਼ਟੀਕੋਣ ਨੂੰ ਪ੍ਰਫੁੱਲਤ ਕਰਨ ਲਈ ਕੰਮ ਕਰਦੀ ਹੈ ਤਾਂ ਜੋ ਲੋਕ ਰੂੜੀਵਾਦੀ ਸੋਚ ਵਿੱਚੋਂ ਬਾਹਰ ਨਿਕਲ ਕੇ ਸਮਾਜ ਦਾ ਵਧੀਆ ਅੰਗ ਬਣ ਸਕਣ। ਸੁਸਾਇਟੀ ਸਮਾਜ ਵਿੱਚ ਫੈਲੇ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਨੂੰ ਖਤਮ ਕਰਨ ਅਤੇ ਘਰਾਂ ਵਿੱਚ ਵਾਪਰਦੀਆਂ ਗੈਰ ਵਿਗਿਆਨਕ ਘਟਨਾਵਾਂ ਜਿਵੇਂ ਟੂਣੇ, ਰ- ਕੱਪੜੇ ਕੱਟਣਿਆਂ ਕੱਟੇ ਜਾਣਾ, ਅੱਗ ਲੱਗਣ ਦੀਆਂ ਘਟਨਾਵਾਂ, ਓਪਰੀ ਕਸਰ ਵਾਲੇ ਅਖੌਤੀ ਵਰਤਾਰਿਆਂ ਨੂੰ ਵਿਗਿਆਨਕ ਤਰੀਕੇ ਨਾਲ ਹੱਲ ਕਰਦੀ ਆ। ਨੌਜਵਾਨ ਨੇ ਡਾਕਟਰ ਰਵਿੰਦਰ ਦੀ ਗੱਲ ਨੂੰ ਪੂਰੇ ਧਿਆਨ ਨਾਲ ਸੁਣਿਆ, ਨਾਲ ਹੀ ਆਖਿਆ ਕਿ ਰਾਜਸਥਾਨ ਦੇ ਇੱਕ ਪਿੰਡ ਵਿੱਚ ਉਸਦੇ ਨਾਨਕੇ ਘਰ ਕਾਫੀ ਸਮੇਂ ਤੋਂ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਅਨੇਕਾਂ ਅਖੌਤੀ ਬਾਬਿਆਂ ਤੇ ਮੌਲਵੀਆਂ ਤੋਂ ਅ, ਬੰਨਣ ਕਰਵਾਇਆ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਆ। ਉਹਨਾਂ ਨੇ ਕਿਹਾ ਕਿ ਮੇਰੇ ਨਾਨਕੇ ਪਰਿਵਾਰ ਵਾਲੇ ਬਾਬਿਆਂ ਦੀਆਂ ਸੁੱਖ ਸ਼ੀਰਨੀਆਂ ਵਿੱਚ ਹਜ਼ਾਰਾਂ ਰੁਪਏ ਖਰਚ ਚੁੱਕੇ ਨੇ, ਪਰ ਗੱਲ ਨਹੀਂ ਬਣੀ। ਕੀ ਤਰਕਸ਼ੀਲ ਸੁਸਾਇਟੀ ਵਾਲੇ ਇਸ ਕੇਸ ਨੂੰ ਹੱਲ ਕਰ ਸਕਦੇ ਨੇ? ਡਾਕਟਰ ਰਵਿੰਦਰ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਤਰਕਸ਼ੀਲ ਸੁਸਾਇਟੀ ਦੀਆਂ ਕੇਸ ਹੱਲ ਕਰਨ ਦੀਆਂ ਸ਼ਰਤਾਂ ਵੀ ਦੱ- ਦੱਸੀਆਂ। ਨੌਜਵਾਨ ਨੇ ਤੁਰੰਤ ਫੋਨ ਰਾਹੀਂ ਆਪਣੇ ਰਿਸ਼ਤੇਦਾਰਾਂ ਨੂੰ ਸੰਪਰਕ ਕਰਕੇ ਸਾਰੀ ਗੱਲ ਦੱਸੀ। ਉਹ ਸਾਰੀ ਗੱਲ ਸੁਣ ਕੇ ਤਕਰੀਬਨ ਆਪਣੀ ਇਸ ਮੁਸ਼ਕਲ ਤੋਂ ਨਿਜਾਤ ਪਾਉਣ ਲਈ ਸਹਿਮਤ ਹੋ ਗਏ। ਅਗਲੇ ਐਤਵਾਰ ਮੈਂ, ਸੁਖਦੇਵ ਮਲੂਕਪੁਰੀ ਅਤੇ ਡਾਕਟਰ ਰਵਿੰਦਰ ਉਸ ਨੌਜਵਾਨ ਨੂੰ ਨਾਲ ਲੈ ਕੇ ਮੰਡੀ ਪਦਮਪੁਰ ਦੇ ਨੇੜਲੇ ਪਿੰਡ ਦੇ ਉਸ ਘਰ ਪਹੁੰਚ ਗਏ। ਇਹ ਪਿੰਡ ਤੋਂ ਬਾਹਰ ਫਿਰਨੀ ਤੇ ਇੱਕ ਵੱਡੇ ਸਾਰੇ ਵਿਹੜੇ ਵਾਲਾ ਖੁੱਲ੍ਹਾ ਡੁੱਲ੍ਹਾ ਘਰ ਸੀ। ਅਸੀਂ ਪਰਿਵਾਰਕ ਮੈਂਬਰਾਂ ਦੀ ਸੂਚਨਾ ਇਕੱਤਰ ਕਰਨ ਵਿੱਚ ਜੁਟ ਗਏ। ਉਸ ਪਰਿਵਾਰ ਵਿੱਚ ਬਜ਼ੁਰਗ ਮਾਤਾ ਪਿਤਾ, ਇੱਕ ਨੂੰਹ ਅਤੇ ਉਸ ਦਾ ਸੱਤ ਕੁ ਸਾਲ ਦਾ ਬੇਟਾ, ਦੋ ਨੌਜਵਾਨ ਕੁੜੀਆਂ ਤੇ ਇੱਕ ਲੜਕਾ ਸੀ। ਤਿੰਨੇ ਵਿਆਹ ਦੀ ਉਮਰ ਵਾਲੇ ਪਰ ਸਨ, ਪਰ ਹਲੇ ਅਣਵਿਆਹੇ ਸਨ। ਬਜ਼ੁਰਗ ਤੋਂ ਪਤਾ ਲੱਗਿਆ ਕਿ ਉਸ ਦਾ ਵੱਡਾ ਮੁੰਡਾ ਵਿਆਹਿਆ ਹੋਇਆ ਹੈ ਤੇ ਉਹ ਕਤਲ ਦੇ ਦੋਸ਼ ਤਹਿਤ ਜੇਲ੍ਹ ਵਿੱਚ ਹੀ ਵੀਹ ਸਾਲੀ ਸਜ਼ਾ ਭੁਗਤ ਰਿਹਾ। ਉਸਨੇ ਇਸ਼ਾਰੇ ਨਾਲ ਦੱਸਿਆ ਕਿ ਆ ਕਿ ਆਹ ਬਹੂ ਅਤੇ ਮੁੰਡਾ ਉਸੇ ਦੇ ਹੀ ਹਨ। ਫਿਰ ਅਸੀਂ ਘਟਨਾਵਾਂ ਬਾਰੇ ਪੁੱਛਿਆ ਤਾਂ ਬਜ਼ੁਰਗ ਦੱਸਣ ਲੱਗਾ, ਘਰ ਵਿੱਚ ਸਭ ਤੋਂ ਪਹਿਲਾਂ ਛਟੀਆਂ ਦੇ ਢੇਰ ਨੂੰ ਅੱਗ ਲੱਗੀ। ਘਰ ਵਿੱਚ ਸਭ ਤੋਂ ਪਹਿਲਾਂ ਛਟੀਆਂ ਦੇ ਢੇਰ ਨੂੰ ਅੱਗ ਲੱਗੀ, ਫਿਰ ਕੱਪੜਿਆਂ ਨੂੰ ਤੇ ਇੱਕ ਦਿਨ ਅਚਾਨਕ ਪਸ਼ੂਆਂ ਵਾਲੇ ਛੱਪੜ ਵਿੱਚੋਂ ਅੱਗ ਦੀਆਂ ਲਾਟਾਂ ਨਿਕਲਣ ਲੱਗੀਆਂ, ਜਿਸ ਵਿੱਚ ਦੋ ਮੱਝਾਂ ਸੜ ਗਈਆਂ, ਫਿਰ ਟਰੈਕਟਰ ਨੂੰ ਤੇ ਫਿਰ ਪਤਾ ਨਹੀਂ ਹੁਣ ਤੱਕ ਘਰ ਦਾ ਸਾਰਾ ਕੀਮਤੀ ਸਮਾਨ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਚੁੱਕਾ।
ਬਜ਼ੁਰਗ ਆਪਣੀ ਦੁੱਖ ਭਰੀ ਵਿਥਿਆ ਸੁਣਾਉਂਦੇ ਸੁਣਾਉਂਦੇ ਭੁੱਬਾਂ ਮਾਰ ਕੇ ਰੋਣ ਲੱਗਿਆ। ਅਸੀਂ ਉਸ ਨੂੰ ਹੌਸਲਾ ਦਿੱਤਾ ਤੇ ਚੁੱਪ ਕਰਾਇਆ। ਘਟਨਾਵਾਂ ਦੀ ਪੜਤਾਲ ਅੱਗੇ ਵਧੀ ਤਾਂ ਅੱਗ ਲੱਗਣ ਦੀਆਂ ਘਟਨਾਵਾਂ ਦੀ ਲੜੀ ਦੋਵੇਂ ਕੁੜੀਆਂ ਨਾਲ ਜੁੜਨ ਲੱਗੀ। ਵੱਡੀ ਕੁੜੀ ਜੋ ਲਗਭਗ ਤੀਹ ਸਾਲਾਂ ਦੀ ਸੀ, ਜਦੋਂ ਅਸੀਂ ਉਸ ਨਾਲ ਗੱਲ ਸ਼ੁਰੂ ਕੀਤੀ ਤਾਂ ਉਹ ਉਹ ਕਾਫੀ ਘਬਰਾਈ ਹੋਈ ਸੀ। ਅਸੀਂ ਉਸ ਨੂੰ ਵਿਸ਼ਵਾਸ ਵਿੱਚ ਲਿਆ ਤੇ ਆਖਿਆ ਕਿ ਉਸ ਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਉਸ ਦੀ ਜੋ ਵੀ ਕੋਈ ਗੱਲ ਹੈ, ਉਹ ਪਰਿਵਾਰ ਦੇ ਦੂਜੇ ਮੈਂਬਰਾਂ ਨਾਲ ਸਾਂਝੀ ਨਹੀਂ ਕਰਨਗੇ। ਉਸ ਦੀ ਉਮਰ ਨੂੰ ਵੇਖਦੇ ਹੋਏ ਅਸੀਂ ਉਸ ਦੇ ਵਿਆਹ ਬਾਰੇ ਗੱਲ ਸ਼ੁਰੂ ਕੀਤੀ ਤੇ ਪੁੱਛਿਆ ਕਿ ਹੁਣ ਤੱਕ ਉਸ ਦਾ ਵਿਆਹ ਕਿਉਂ ਨਹੀਂ ਹੋਇਆ। ਇਸ ਸੁਣ ਤੇ ਇਹ ਸੁਣ ਕੇ ਉਹ ਅੱਖਾਂ ਭਰ ਆਈ ਤੇ ਕੁਛ ਪਲ ਚੁੱਪ ਰਹਿ ਕੇ ਕਹਿਣ ਲੱਗੀ, ਇਸੇ ਗੱਲ ਦਾ ਹੀ ਤਾਂ ਸਾਰਾ ਰੌਲਾ ਹੈ। ਪਰਿਵਾਰ ਵਿੱਚ ਕਿਸੇ ਨੂੰ ਵੀ ਸਾਡੀ ਦੋਹਾਂ ਭੈਣਾਂ ਦੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ। ਸਾਰਾ ਟੱਬਰ ਦਿਨ ਰਾਤ ਖੇਤਾਂ ਦੇ ਕੰਮ ਵਿੱਚ ਲੱਗਾ ਰਹਿੰਦਾ, ਨਾ ਕਬੀਲਦਾਰੀ ਦੀ ਚਿੰਤਾ, ਨਾ ਗੁਜ਼ਰ ਰਹੇ ਵਕਤ ਦਾ ਫਿਕਰ, ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨਾਲ ਕੋਈ ਰਾਬਤਾ ਨਹੀਂ। ਮੈਂ ਵੱਡੀ ਹਾਂ ਤੇ ਮੇਰੀ ਛੋਟੀ ਭੈਣ ਸਤਾਈ ਵਰ੍ਹਿਆਂ ਦੀ ਹੋ ਗਈ ਹੈ। ਪਰਿਵਾਰ ਵਿੱਚ ਕਦੇ ਵਿਆਹ ਦੀ ਕੋਈ ਗੱਲ ਹੀ ਨਹੀਂ ਹੁੰਦੀ। ਘਰ ਵਿੱਚ ਕੋਈ ਵੀ ਵਿਆਹ ਦੀ ਗੱਲ ਨਹੀਂ ਕਰਦਾ, ਨਾ ਹੀ ਰਿਸ਼ਤੇਦਾਰਾਂ ਨਾਲ ਕੋਈ ਸਲਾਹ ਮਸ਼ਵਰਾ ਕਰਦਾ। ਇਹ ਠੀਕ ਹੈ ਕਿ ਕੰਮ ਬਿਨਾਂ ਕੀਤੇ ਗੁਜ਼ਾਰਾ ਨਹੀਂ ਹੁੰਦਾ, ਪਰ ਇਕੱਲਾ ਕੰਮ ਹੀ ਤਾਂ ਸਭ ਕੁਝ ਨਹੀਂ ਹੁੰਦਾ। ਮਾਂ-ਬਾਪ ਨੇ ਪਰਿਵਾਰਕ ਜ਼ਿੰਮੇਵਾਰੀਆਂ ਵੀ ਤਾਂ ਨਿਭਾਉਣੀਆਂ ਹੁੰਦੀਆਂ ਨੇ। ਸ਼ਾਇਦ ਸਾਡੇ ਮਾਂ-ਬਾਪ ਦੇ ਹਿੱਸੇ ਖੇਤਾਂ ਦਾ ਹੀ ਕੰਮ ਆਇਆ, ਜ਼ਿੰਮੇਵਾਰੀਆਂ ਨਹੀਂ। ਅਸੀਂ ਕੁਝ ਬੋਲ ਨਹੀਂ ਸਕਦੀਆਂ, ਬਸ ਆਪਣੀ ਬੇਬਸੀ ਤੇ ਹੰਝੂ ਕੇਰ ਸਕਦੀਆਂ। ਜ਼ਿੰਦਗੀ ਵਿੱਚੋਂ ਗੁਆਚ ਰਹੇ ਸਕੂਨ ਨੂੰ ਚੁੱਪਚਾਪ ਵੇਖਣ ਲਈ ਅਸੀਂ ਮਜਬੂਰ ਹਾਂ। ਗੱਲਾਂ ਗੱਲਾਂ ਵਿੱਚੋਂ ਅਸੀਂ ਦੋਵੇਂ ਭੈਣਾਂ ਨੂੰ ਮਨਵਾਉਣ ਵਿੱਚ ਸਫਲ ਹੋ ਗਏ ਕਿ ਉਹ ਦੋਵੇਂ ਹੀ ਆਪਣੇ ਅੰਦਰਲੇ ਗੁੱਸੇ ਨੂੰ ਸ਼ਾਂਤ ਕਰਨ ਲਈ ਸੁਚੇਤ ਅਤੇ ਅਚੇਤ ਰੂਪ ਵਿੱਚ ਅੱਗ ਲਾਉਣ ਦੀਆਂ ਘਟਨਾਵਾਂ ਕਰਦੀਆਂ ਸਨ। ਅਸੀਂ ਉਹਨਾਂ ਨੂੰ ਸਮਝਾਇਆ ਕਿ ਆਪਣੀ ਗੱਲ ਮਨਵਾਉਣ ਲਈ ਇਹ ਤਰੀਕਾ ਸਹੀ ਨਹੀਂ ਹੈ। ਇਸ ਨਾਲ ਪਰਿਵਾਰ ਦਾ ਬਹੁਤ ਸਾਰਾ ਨੁਕਸਾਨ ਹੋਇਆ ਹੈ, ਨਾਲ ਹੀ ਮਾਨਸਿਕ ਸੰਤਾਪ ਜਿਹੜਾ ਉਹ ਵੱਖਰਾ ਹੋਇਆ। ਵੱਡੀ ਕੁੜੀ ਕਹਿਣ ਲੱਗੀ, ਸਰ, ਤੁਹਾਡਾ ਕਹਿਣਾ ਆਪਣੀ ਥਾਂ ਠੀਕ ਹੈ, ਪਰ ਸਾਡੇ ਮਨ ਦੀ ਹਾਲਤ ਬਾਰੇ ਵੀ ਤਾਂ ਕਿਸੇ ਨੇ ਕਦੇ ਨਹੀਂ ਸੋਚਿਆ। ਅਸੀਂ ਉਹਨਾਂ ਨੂੰ ਯਕੀਨ ਦਿਲਾਇਆ ਕਿ ਵਿਆਹ ਦੀ ਗੱਲ ਸਿੱਧੇ ਢੰਗ ਨਾਲ ਅਸੀਂ ਪਰਿਵਾਰ ਨਾਲ ਕਰਾਂਗੇ ਅਤੇ ਵਿਆਹ ਲਈ ਮਨਾਵਾਂਗੇ, ਪਰ ਸ਼ਰਤ ਇਹ ਹੈ ਕਿ ਤੁਸੀਂ ਇਸ ਤੋਂ ਬਾਅਦ ਕਦੇ ਅੱਗ ਨਹੀਂ ਲਗਾਉਣੀ। ਅਸੀਂ ਜਦੋਂ ਬਜ਼ੁਰਗ ਮਾਤਾ ਪਿਤਾ ਨਾਲ ਲੜਕੀਆਂ ਦੇ ਵਿਆਹ ਦੀ ਗੱਲ ਤੋਰੀ ਤਾਂ ਉਹਨਾਂ ਦਾ ਜਵਾਬ ਸੁਣ ਕੇ ਸਾਨੂੰ ਬੜੀ ਹੈਰਾਨੀ ਹੋਈ। ਉਹਨਾਂ ਦੀ ਕਹਿਣਾ ਸੀ ਕਿ ਜਦੋਂ ਸਾਡਾ ਵੱਡਾ ਮੁੰਡਾ ਜੇਲ੍ਹ ਤੋਂ ਛੁੱਟ ਕੇ ਆਵੇਗਾ, ਉਸ ਵੇਲੇ ਤਿੰਨਾਂ ਦਾ ਵਿਆਹ ਕਰਾਂਗੇ। ਸਾਡਾ ਤਰਕ ਸੀ ਕਿ ਉਸ ਦੀ ਜੇਲ੍ਹ ਦਾ ਸਮਾਂ ਤਾਂ ਹਾਲੇ ਕਈ ਸਾਲ ਪਿਆ, ਉਸ ਵੇਲੇ ਤੱਕ ਤਾਂ ਇਹਨਾਂ ਦੇ ਵਿਆਹ ਦੀ ਉਮਰ ਲੰਘ ਜਾਏਗੀ। ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਕਿ ਜਿਹੜਾ ਵਿਅਕਤੀ ਜੇਲ੍ਹ ਵਿੱਚ ਰਹਿੰਦਾ ਹੁੰਦਾ ਹੈ, ਉਸ ਦੇ ਆਪਣੇ ਭੈਣ ਭਰਾਵਾਂ ਦੇ ਵਿਆਹ ਲਈ ਪੇਰੋਲ ਭਾਵ ਕੁਝ ਦਿਨਾਂ ਦੀ ਛੁੱਟੀ ਮਿਲ ਜਾਂਦੀ ਹੈ। ਸਾਡੇ ਵੱਲੋਂ ਦਿਸੇ ਦਸੇ ਭਵਿੱਖ ਦੇ ਰਾਹ ਨੂੰ ਜਾਣ ਕੇ ਉਹ ਬਹੁਤ ਖੁਸ਼ ਹੋਏ ਅਤੇ ਆਪਣੀਆਂ ਦੋਹਾਂ ਲੜਕੀਆਂ ਦੇ ਜਲਦੀ ਵਿਆਹ ਕਰਨ ਲਈ ਮੰਨ ਗਏ। ਸ਼ਾਇਦ ਉਹਨਾਂ ਨੂੰ ਆਪਣੀ ਨਾਸਮਝੀ ਦਾ ਗਿਆਨ ਹੋ ਗਿਆ ਸੀ। ਕੁਝ ਸਮੇਂ ਬਾਅਦ ਅਸੀਂ ਦੋਵੇਂ ਕੁੜੀਆਂ ਅਤੇ ਮੁੰਡਿਆਂ ਦਾ ਵਿਆਹ ਹੋ ਗਿਆ। ਘਰ ਵਿੱਚ ਅਚਾਨਕ ਅੱਗ ਲੱਗਣ ਦੀਆਂ ਘਟਨਾਵਾਂ ਦਾ ਸਿਲਸਿਲਾ ਵੀ ਬੰਦ ਹੋ ਗਿਆ।